ਇਹ ਵੀਡੀਓ ਤੁਹਾਡੇ ਲਈ ਹੈ, ਜ਼ਰੂਰ ਸੁਣ ਲੈਣਾ, ਕਿਉਂਕਿ ਇਹ ਆਪਾਂ ਸਾਰੇ ਹੀ ਭੈਣ ਭਰਾ ਸੋਸ਼ਲ ਮੀਡੀਆ ਤੇ ਕੰਮ ਕਰ ਰਹੇ ਹਾਂ, ਜਾਂ ਨਵੀਂ ਸਾਡੀ ਪੀੜ੍ਹੀ, ਜਾਂ ਸਾਡੀਆਂ ਛੋਟੀਆਂ ਧੀਆਂ, ਜਾਂ ਸਾਡੀਆਂ ਵੱਡੀਆਂ ਸਤਿਕਾਰਯੋਗ ਮਾਵਾਂ, ਜਾਂ ਮੇਰੇ ਭੈਣ ਭਰਾ, ਦੋਸਤ ਮਿੱਤਰ ਜਿਹੜੇ ਮੈਨੂੰ ਨਹੀਂ ਵੀ ਜਾਣਦੇ ਹੋਣਗੇ, ਆਪਾਂ ਬਾਈ ਫੇਸ ਕਦੀ ਨਹੀਂ ਮਿਲੇ, ਤੇ ਬਹੁਤ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚੋਂ, ਅਲੱਗ-ਅਲੱਗ ਸੰਸਾਰ ਦੇ ਦੇਸ਼ਾਂ ਚੋਂ ਭੈਣ ਭਰਾਵਾਂ ਨਾਲ ਆਪਣੀ ਗੱਲਬਾਤ ਹੁੰਦੀ ਰਹਿੰਦੀ ਆ। ਤੇ ਅਕਸਰ ਜਦੋਂ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਮੈਨੂੰ ਜਾਂ ਮੇਰੀਆਂ ਕਿਸੇ ਵੀ ਪੋਸਟ ਤੇ ਜਾਂ ਯੂਟਿਊਬ ਤੇ ਜਾਂ ਸੋਸ਼ਲ ਮੀਡੀਆ ਤੇ, ਤੇ ਮੈਂ ਹਮੇਸ਼ਾ ਉਹਨਾਂ ਨੂੰ ਫੁੱਲ ਭੇਜਦਾ ਆਂ ਅਲੱਗ-ਅਲੱਗ ਕਿਸਮ ਦੇ, ਤੇ ਨਾਲ ਹੀ ਥੱਲੇ ਹੱਥ ਵੀ ਜੋੜੇ ਹੁੰਦੇ ਨੇ। ਇਹ ਦੋ ਚੀਜ਼ਾਂ ਮੇਰੇ ਭੇਜਣ ਦਾ ਮਕਸਦ, ਮੈਨੂੰ ਪਿੱਛੇ ਜਿਹੇ ਇੱਕ ਫੋਨ ਮੈਸੇਜ ਆਇਆ ਕਿਸੇ ਭੈਣ ਦਾ, ਕਹਿੰਦੀ ਕਿ ਮੈਂ ਤੁਹਾਨੂੰ ਇੱਕ ਚੰਗਾ ਕਮੈਂਟ ਕੀਤਾ, ਤੁਸੀਂ ਹੱਥ ਜੋੜ ਦਿੱਤੇ, ਤੁਹਾਨੂੰ ਬੁਰਾ ਲੱਗਾ, ਤੁਸੀਂ ਮੈਨੂੰ ਮਤਲਬ ਐਂ ਕਿਹਾ ਕਿ ਜਿਵੇਂ ਤੁਸੀਂ ਮੇਰੀ ਪੋਸਟ ਨੂੰ ਪਸੰਦ ਨਹੀਂ ਕੀਤਾ, ਮੇਰੇ ਕਮੈਂਟ ਨੂੰ। ਮੈਂ ਫਿਰ ਉਹਨਾਂ ਨੂੰ ਜਵਾਬ ਦਿੱਤਾ, ਨਹੀਂ ਮੇਰੀਏ ਭੈਣੇ, ਐਵੇਂ ਦੀ ਕੋਈ ਗੱਲ ਨਹੀਂ ਆ, ਕਿ ਅਸਲ ਵਿੱਚ ਕਈਆਂ ਲੋਕਾਂ ਨੂੰ ਸਾਡੇ ਪੰਜਾਬੀ ਸੱਭਿਆਚਾਰ ਬਾਰੇ ਨਹੀਂ ਪਤਾ, ਕਿਉਂਕਿ ਅਸੀਂ ਫੁੱਲ ਉਹਨੂੰ ਭੇਜਦੇ ਹਾਂ ਜਿਹੜਾ ਬੰਦੇ 'ਚ ਖੁਸ਼ਬੂਵਾਂ ਵੰਡਦਾ ਹੋਵੇ, ਜਿਹੜਾ ਇਨਸਾਨ ਚੰਗੇ ਕੰਮ ਕਰਦਾ ਹੋਵੇ, ਜਿਹੜਾ ਇਨਸਾਨ ਫੁੱਲਾਂ ਵਰਗਾ ਹੋਵੇ। ਮੇਰੀ ਸੋਚ ਦੇ ਮੁਤਾਬਕ ਮੈਂ ਉਸ ਇਨਸਾਨ ਨੂੰ ਫੁੱਲ ਭੇਜਦਾ ਹਾਂ ਕਿ ਰੱਬ ਸੋਹਣਿਆ, ਇਹੋ ਜਿਹੇ ਚੰਗੇ ਨੇਕ ਲੋਕ ਧਰਤੀ ਦੇ ਹਰ ਕੋਨੇ 'ਚ ਹੋਣ, ਜੋ ਖੁਸ਼ਬੂਵਾਂ ਵੰਡਦੇ ਨੇ, ਜੋ ਚੰਗਾ ਕਰਦੇ ਨੇ, ਜੋ ਲੋਕਾਂ ਨੂੰ ਸ਼ਾਂਤੀ ਦਿੰਦੇ ਨੇ, ਜੋ ਸਮਾਜ ਦੇ ਭਲੇ ਲਈ ਚੰਗਾ ਕੰਮ ਕਰਦੇ ਨੇ, ਉਹੋ ਜਿਹੇ ਲੋਕਾਂ ਨੂੰ ਅਸੀਂ ਫੁੱਲ ਹੀ ਦੇ ਸਕਦੇ ਹਾਂ। ਫੁੱਲ ਦੇਣ ਦਾ ਭਾਵ ਹੁੰਦਾ ਸਤਿਕਾਰ ਦੇਣਾ, ਅਦਬ ਦੇਣਾ, ਮਾਣ ਦੇਣਾ। ਇਸ ਕਰਕੇ ਮੈਂ ਆਪਣੀ ਪੋਸਟ ਦੇ ਵਿੱਚ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਅੱਜ ਤੱਕ ਫੁੱਲ ਭੇਜੇ ਨੇ, ਇਹ ਸੋਚ ਕੇ ਭੇਜੇ ਨੇ ਕਿ ਉਹ ਬਹੁਤ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤਾਂ ਨੇ, ਕਿਉਂਕਿ ਉਹਨਾਂ ਦਾ ਕਮੈਂਟ, ਉਹਨਾਂ ਦੀਆਂ ਪੋਸਟਾਂ ਸ਼ੇਅਰ ਕੀਤੀਆਂ ਹੋਈਆਂ ਬਹੁਤ ਹੀ ਅਹਿਮੀਅਤ ਰੱਖਦੀਆਂ ਨੇ। ਦੂਸਰਾ, ਜਿਹੜੇ ਅਸੀਂ ਹੱਥ ਜੋੜਦੇ ਹਾਂ, ਕਿਉਂਕਿ ਕਿਸੇ ਹੋਰ ਸੱਭਿਆਚਾਰ ਦੇ ਲੋਕਾਂ ਨੂੰ ਨਹੀਂ ਪਤਾ ਕਿ ਜਦੋਂ ਪੰਜਾਬੀ ਕਿਸੇ ਨੂੰ ਹੱਥ ਜੋੜਦੇ, ਉਹਦਾ ਕੀ ਮਤਲਬ ਹੁੰਦਾ। ਕਿਸੇ ਇਲਾਕੇ ਵਿੱਚ ਇਹਦਾ ਕੋਈ ਹੋਰ ਅਰਥ ਹੋ ਸਕਦਾ, ਯਾਨੀ ਕਿ ਕਿਸੇ ਨੂੰ ਪਸੰਦ ਨਾ ਕਰਨਾ। ਲੇਕਿਨ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਹੱਥ ਜੋੜਨ ਦਾ ਮਤਲਬ ਹੁੰਦਾ ਕਿ ਬਹੁਤ ਜ਼ਿਆਦਾ ਮਾਣ, ਬਹੁਤ ਜ਼ਿਆਦਾ ਸਤਿਕਾਰ, ਬਹੁਤ ਜ਼ਿਆਦਾ ਧੰਨਵਾਦ। ਜਿਵੇਂ ਆਪਾਂ ਸਾਡੇ ਪੰਜਾਬੀ ਘਰਾਂ ਦੇ ਵਿੱਚ ਕੋਈ ਭੈਣ ਭਰਾ ਆ ਜੇ ਨਾ, ਸਾਡੀ ਕੋਈ ਮਾਸੀ ਆ ਜੇ, ਭੂਆ ਜੀ ਆ ਜਾਣ, ਫੁੱਫੜ ਜੀ ਆ ਜਾਣ, ਸਾਡੀ ਨਾਨੀ ਨਾਨਾ ਆ ਜਾਵੇ, ਜਾਂ ਸਾਡਾ ਕੋਈ ਵੀ ਰਿਸ਼ਤੇਦਾਰ ਆ ਜੇ, ਦੋਸਤ ਮਿੱਤਰ ਆ ਜਾਵੇ, ਅਸੀਂ ਉਹਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੋਲਦੇ ਹਾਂ। ਹੱਥ ਜੋੜਨ ਦਾ ਮਤਲਬ ਹੁੰਦਾ ਕਿ ਜੀ ਆਇਆਂ ਨੂੰ, welcome, ਤੁਹਾਡਾ ਬਹੁਤ ਬਹੁਤ welcome. ਹੋ ਸਕਦਾ ਮੇਰੇ ਕੁਝ ਭੈਣ ਭਰਾਵਾਂ ਦਾ ਸ਼ਿਕਵਾ ਅੱਜ ਦੂਰ ਹੋ ਗਿਆ ਹੋਵੇ, ਜਿਨ੍ਹਾਂ ਨੂੰ ਸਾਡੇ ਇਸ ਸੱਭਿਆਚਾਰ ਦਾ ਨਹੀਂ ਪਤਾ। ਫੁੱਲ ਅਸੀਂ ਉਹਨਾਂ ਲੋਕਾਂ ਨੂੰ ਹੀ ਭੇਜਦੇ ਹਾਂ ਜਿਹੜੇ ਲੋਕ ਫੁੱਲਾਂ ਵਰਗੇ ਨੇ, ਖੁਸ਼ਬੂਵਾਂ ਵੰਡਦੇ ਨੇ, ਨੇਕ ਨੇ, ਇਮਾਨਦਾਰ ਨੇ, ਸਮਾਜ ਪ੍ਰਤੀ ਜਾਗਰੂਕ ਨੇ।
ਤੇ ਚੰਗਿਆਂ ਲੋਕਾਂ ਨੂੰ ਹਮੇਸ਼ਾ ਖੁਸ਼ਬੂਆਂ ਵੰਡਣੀਆਂ ਵੀ ਚਾਹੀਦੀਆਂ ਨੇ। ਤੇ ਹੱਥ ਜੋੜਨ ਦਾ ਮਤਲਬ ਮੈਂ ਦੁਬਾਰਾ ਕਹਿ ਦੇਵਾਂ, ਇਹ ਸਾਡੇ ਸੱਭਿਆਚਾਰ 'ਚ ਬਹੁਤ ਵੱਡਾ ਮਾਣ ਤੇ ਸਨਮਾਨ ਦਿੱਤਾ ਜਾਂਦਾ ਆ ਉਹਨਾਂ ਨੂੰ ਜਿਹਨਾਂ ਨੂੰ ਅਸੀਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਆਂ। ਤੇ ਜਿਨ੍ਹਾਂ ਨੂੰ ਅਸੀਂ ਮਾਣ ਸਨਮਾਨ ਨਹੀਂ ਦੇਣਾ ਹੁੰਦਾ, ਤੇ ਉਹਨਾਂ ਤੁਹਾਨੂੰ ਪਤਾ ਹੀ ਹੈ ਫਿਰ ਕਿਵੇਂ ਦਾ ਲੋਕੀ ਵਿਹਾਰ ਕਰਦੇ ਨੇ। ਤੇ ਮੇਰੀਆਂ ਪੋਸਟਾਂ ਮੈਂ ਦੁਬਾਰਾ ਇੱਕ ਵਾਰੀ ਸਾਂਝੀ ਕਰ ਦੇਵਾਂ ਕਿ ਅੱਜ ਤੱਕ ਜਿੰਨੇ ਜਿੰਨੇ ਭੈਣ ਭਰਾਵਾਂ ਨੂੰ ਮੈਂ ਫੁੱਲ ਭੇਜੇ ਨੇ, ਹੱਥ ਜੋੜ ਕੇ ਭੇਜੇ ਨੇ, ਇਹਨਾਂ ਦਾ ਮਕਸਦ ਕਿ ਤੁਸੀਂ ਇੱਕ ਮੇਰੇ ਲਈ, ਸਮਾਜ ਲਈ, ਕੌਮ ਦੇ ਲਈ, ਦੇਸ਼ ਲਈ, ਜਿਹੜੇ ਵੀ ਤੁਸੀਂ ਦੇਸ਼ 'ਚ ਵੱਸਦੇ ਹੋ, ਆਪਣੇ ਖਿੱਤੇ ਲਈ ਇੱਕ ਚੰਗੇ ਲੋਕ ਹੋ। ਤੇ ਮੈਂ ਤੁਹਾਨੂੰ ਜਦੋਂ ਵੀ ਆ, ਜਿਹੜਾ ਵੀ ਮੇਰਾ ਭੈਣ ਭਰਾ ਮੈਨੂੰ ਕੋਈ ਕਮੈਂਟ ਕਰੇਗਾ, ਉਹਨੂੰ ਮੈਂ ਇਸੇ ਤਰ੍ਹਾਂ ਹੀ ਫੁੱਲ ਵੀ ਭੇਜਾਂਗਾ ਤੇ ਨਾਲ ਹੱਥ ਵੀ ਜੋੜਾਂਗਾ ਕਿ ਰੱਬ ਸੋਹਣਾ ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੇ ਧੀਆਂ ਪੁੱਤਰਾਂ ਨੂੰ, ਇਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਿਹਤਰ ਬਣਾਵੇ। ਇਸ ਮਕਸਦ ਲਈ ਮੈਂ ਤੁਹਾਨੂੰ ਫੁੱਲ ਅਤੇ ਹੱਥ ਜੋੜ ਕੇ ਭੇਜਦਾ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜੇ ਕਿਸੇ ਦਾ ਕੋਈ ਹੋਰ ਸਵਾਲ ਹੋਵੇ ਤਾਂ ਜ਼ਰੂਰ ਕਮੈਂਟ ਦੇ ਵਿੱਚ ਜਵਾਬ ਆਪਣਾ ਪਾ ਸਕਦਾ ਤੇ ਮੈਂ ਉਹਦਾ ਜਵਾਬ ਜ਼ਰੂਰ ਦੇਵਾਂਗਾ। ਮੈਨੂੰ ਬੜੀ ਖੁਸ਼ੀ ਹੋਵੇਗੀ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।